ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਟੈਸਟ ਤਿਆਰ ਕਰਦੇ ਹੁੰਦੇ ਹਾਂ, ਬਿਲਕੁਲ ਪੇਪਰ ਦੇ ਲੈਵਲ ਦਾ, ਅਤੇ ਨਾਲ ਜਦੋਂ ਟਾਈਮ ਹੋਵੇ ਪੰਜਾਬੀ ਵੀ ਦੇ ਦਿੰਦੇ ਹੁੰਦੇ ਹਾਂ। ਇਸ ਵਾਰ ਪੰਜਾਬੀ ਵੀ ਨਾਲ ਦਿੱਤੀ ਆ, ਡਿਸਕ੍ਰਿਪਸ਼ਨ ਦੇ ਵਿੱਚ ਦੇਖ ਲਿਓ, ਪੰਜਾਬੀ ਹੋਊਗੀ ਅਤੇ ਨਾਲ ਮਿਲਾ ਕੇ ਦੇਖ ਲਿਓ ਵੀ ਕਿੰਨਾ ਗਲਤ ਆਉਂਦਾ ਨੇ। ਪੈਰੇ ਬਹੁਤ ਆਸਾਨ ਆ, ਗਲਤਾਂ ਮਸਾਂ ਇੱਕ ਦੋ ਗਲਤੀਆਂ ਵਾਲਾ ਪੈਰਾ ਹੈਗਾ, ਅਵਲੀ ਤਾਂ ਹੈ ਨਹੀਂ, ਕਿਉਂਕਿ ਵਿੱਚ ਇੱਕ ਇੰਗਲਿਸ਼ ਦਾ ਇੰਗਲਿਸ਼ ਦਾ ਸ਼ਬਦ ਆਇਆ ਸੀ, ਉਹ ਵੀ ਆਪਾਂ ਕੱਟ ਕੇ ਪੰਜਾਬੀ ਦਾ ਕਰਤਾ। ਵੀ ਆਸਾਨ ਪੈਰੇ ਬਣਾਏ ਆ ਤੁਹਾਡੇ ਲਈ, ਕਿਉਂਕਿ ਪੇਪਰ 'ਚ ਕੋਈ ਜ਼ਿਆਦਾ ਔਖੇ ਪੈਰੇ ਨਹੀਂ ਹੁੰਦੇ ਅਤੇ ਪੇਪਰ ਵਾਂਗ ਹੀ ਕਰਨਾ। ਅਤੇ ਇੱਕ ਜਿਵੇਂ ਕਹਿ ਰਿਹਾ ਵੀ ਭਰਤੀਆਂ ਅੱਗੇ ਹੋ ਗਈਆਂ, ਉਹ ਭਰਤੀਆਂ ਅੱਗੇ ਹੋਣ ਦਾ ਇਹੀ ਚਾਂਸ ਆ ਵੀ ਜਿਹੜਾ ਸੱਤਵਾਂ ਕਮਿਸ਼ਨ ਲਗਾ ਰਹੇ ਆ ਪੇ ਸਕੇਲ ਦਾ, ਉਹ ਕਈਆਂ ਨੇ ਲਾਗੂ ਕਰਤਾ, ਕਿਸੇ ਵਿਭਾਗ ਨੇ, ਕਿਸੇ ਨੇ ਨਹੀਂ ਕੀਤਾ। ਹੁਣ ਜਿੰਨੇ ਜਿਨ੍ਹਾਂ ਨੇ ਤਾਂ ਲਾਗੂ ਕਰਤਾ ਉਹ ਭਰਤੀਆਂ ਹੋਣਗੀਆਂ, ਪਰ steno ਦੇ ਵਿੱਚ ਕਈ ਵਿਭਾਗ ਨੇ। steno ਦੇ ਵਿੱਚ ਇਹ ਨਹੀਂ ਵੀ ਇੱਕ ਵਿਭਾਗ ਦੀਆਂ ਹੀ ਭਰਤੀਆਂ ਨੇ, ਤਾਂ ਕਰਕੇ steno ਦਾ ਲੇਟ ਹੋ ਰਿਹਾ। ਜਿਵੇਂ ਹੋਰ ਕੋਈ ਭਰਤੀਆਂ ਕਿਸੇ ਵਿਭਾਗ ਦਾ, ਉਹ ਸਿਰਫ ਇੱਕ ਵਿਭਾਗ ਆ, ਉਹ ਇੱਕ ਵਿਭਾਗ ਨੇ ਉਹ ਲਾਗੂ ਕਰਤਾ ਹੋਣਾ ਗਾ ਅਤੇ ਤਾਂ ਕਰਕੇ ਉਹਦਾ ਪੇਪਰ ਹੋਊਗਾ। ਆਪਣਾ ਥੋੜ੍ਹਾ ਲੇਟ ਹੋ ਸਕਦਾ, ਕਿਉਂਕਿ ਸਾਰੇ ਵਿਭਾਗ ਨੇ ਅਲੱਗ-ਅਲੱਗ ਲਾਗੂ ਕਰਨਾ, ਲਾਗੂ ਕਰਨ ਤੋਂ ਬਾਅਦ ਆਪਣਾ ਵੀ ਹੋ ਜਾਣਾ, ਪਰ ਤੁਸੀਂ ਆਪਦੀ ਤਿਆਰੀ ਰੱਖੋ। ਚਲੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ। ਪਹਿਲਾਂ ਟਰਾਇਲ ਪੈਰਾ ਤੁਹਾਨੂੰ ਇੱਕ ਮਿੰਟ ਦਾ ਬੋਲਾਂਗੇ, ਫਿਰ ਤੁਹਾਨੂੰ ਢਾਈ ਮਿੰਟਾਂ ਦਾ ਪ੍ਰੋਪਰ ਪੈਰਾ, ਦੋ ਮਿੰਟਾਂ ਦੀ ਖਾਲੀ ਵੀਡੀਓ ਚੱਲੂ ਬ੍ਰੇਕ, ਢਾਈ ਮਿੰਟਾਂ ਦਾ ਫੇਰ ਪੈਰਾ ਬੋਲਿਆ ਜਾਊਗਾ। ਚਲੋ ਹੁਣ ਰੈਡੀ ਹੋ ਜਾਓ, ਪਹਿਲਾਂ ਤੁਹਾਡੇ ਲਈ ਆਪਾਂ ਟਰਾਇਲ ਪੈਰਾ ਬੋਲਦੇ ਹਾਂ। ਰੈਡੀ। ਪੰਜਾਬ ਵਿੱਚ ਸਮਾਜਿਕ ਵਿਕਾਸ ਵਿੱਚ ਮਹਿਲਾਵਾਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੈ ਡੰਡੀ। ਇਤਿਹਾਸਕ ਤੌਰ ਉੱਤੇ ਉਹਨਾਂ ਨੇ ਸਿੱਖਿਆ, ਸਿਆਸਤ, ਸੱਭਿਆਚਾਰ ਅਤੇ ਸਮਾਜ ਸੇਵਾ ਵਿੱਚ ਵੱਡਾ ਯੋਗਦਾਨ ਪਾਇਆ ਹੈ ਡੰਡੀ। ਉਦਾਹਰਨ ਵਜੋਂ ਸੁਸ਼ੀਲਾ ਚੇਨ ਨੇ ਮਹਿਲਾਵਾਂ ਦੀ ਸਿੱਖਿਆ ਅਤੇ ਮਾਣ ਸਨਮਾਨ ਅਤੇ ਉੱਨਤੀ ਲਈ ਕਾਫੀ ਕੰਮ ਕੀਤਾ ਡੰਡੀ। ਸਮਾਜਿਕ ਵਿਕਾਸ ਵਿੱਚ ਮਹਿਲਾਵਾਂ ਦੀ ਭਾਗੀਦਾਰੀ ਨੂੰ ਵਧਾਉਣ ਲਈ। ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗੇ ਹਾਂ, ਉਹਦੇ ਲਈ ਰੈਡੀ ਹੋ ਜਾਓ।
ਰੈਡੀ ਹੋ? ਰੈਡੀ। ਜਨਤਕ ਸੇਵਾਵਾਂ ਮੁਹੱਈਆ ਕਰਵਾਉਣ ਵਿੱਚ ਪਾਰਦਰਸ਼ਤਾ, ਜਵਾਬਦੇਹੀ ਅਤੇ ਇਮਾਨਦਾਰੀ ਨੂੰ ਪੂਰੀ ਤਰ੍ਹਾਂ ਯਕੀਨੀ ਬਣਾਉਣ ਲਈ ਦਿਸ਼ਾ-ਨਿਰਦੇਸ਼ ਜਾਰੀ ਕੀਤੇ ਹਨ ਡੰਡੀ। ਪੱਤਰ ਵਿੱਚ ਕਿਹਾ ਗਿਆ ਹੈ ਕਿ ਭ੍ਰਿਸ਼ਟਾਚਾਰ ਮੁਕਤ ਅਤੇ ਨਾਗਰਿਕ ਕੇਂਦਰ ਸ਼ਾਸਨ ਯਕੀਨੀ ਬਣਾਉਣ ਲਈ ਸਾਰੇ ਫੀਲਡ ਅਫਸਰਾਂ ਨੂੰ ਸਖਤ ਅਤੇ ਅਸਰਦਾਰ ਕਦਮ ਚੁੱਕਣੇ ਚਾਹੀਦੇ ਹਨ ਡੰਡੀ। ਇਹ ਯਕੀਨੀ ਬਣਾਇਆ ਜਾਵੇ ਕਿ ਲੋਕਾਂ ਨੂੰ ਕਿਤੇ ਜਾਣ ਮੌਕੇ ਪੈਸੇ ਦਾ ਲੈਣ-ਦੇਣ ਜਾਂ ਕੋਈ ਹੋਰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਡੰਡੀ। ਲੋਕਾਂ ਦੀ ਖੱਜਲ-ਖੁਆਰੀ ਨਾ ਹੋਵੇ ਡੰਡੀ। ਉਹਨਾਂ ਦਾ ਕੰਮ ਘੱਟੋ-ਘੱਟ ਸਮੇਂ ਵਿੱਚ ਹੋਣਾ ਚਾਹੀਦਾ ਹੈ ਅਤੇ ਉਹਨਾਂ ਨਾਲ ਵਿਹਾਰ ਵਿੱਚ ਮਿਠਾਸ ਹੋਣੀ ਚਾਹੀਦੀ ਹੈ ਡੰਡੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਪੰਜਾਬ ਦੀ ਸੱਤਾ ਸੰਭਾਲਦੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭ੍ਰਿਸ਼ਟਾਚਾਰ ਖਿਲਾਫ ਮੁਹਿੰਮ ਵੀ ਚਲਾਈ ਸੀ ਡੰਡੀ। ਇਸ ਤੋਂ ਬਾਅਦ ਕੁਝ ਦੇਰ ਲਈ ਭ੍ਰਿਸ਼ਟਾਚਾਰ ਰੁਕ ਵੀ ਗਿਆ ਸੀ ਪਰ ਹੁਣ ਬੀਤੇ ਕੁਝ ਮਹੀਨਿਆਂ ਤੋਂ ਇਸ ਨੇ ਮੁੜ ਸਿਰ ਚੁੱਕਣਾ ਸ਼ੁਰੂ ਕਰ ਦਿੱਤਾ ਹੈ ਡੰਡੀ। ਲਗਾਤਾਰ ਸ਼ਿਕਾਇਤਾਂ ਸਾਹਮਣੇ ਆਉਣ ਲੱਗੀਆਂ ਕਿ ਬਗੈਰ ਰਿਸ਼ਵਤ ਦੇ ਸਰਕਾਰੀ ਦਫ਼ਤਰਾਂ ਵਿੱਚ ਕੰਮ-ਕਾਜ ਨਹੀਂ ਹੋ ਰਹੇ ਡੰਡੀ। ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਡੰਡੀ। ਇਸ ਕਾਰਨ ਕੇਜਰੀਵਾਲ ਨੇ ਵਿਧਾਇਕਾਂ ਨੂੰ ਦੋ ਹਜ਼ਾਰ ਸਤਾਈ ਵਿੱਚ ਮੁੜ ਆਪ ਦੀ ਸਰਕਾਰ ਬਣਾਉਣ ਦਾ ਜਿਹੜਾ ਸੱਦਾ ਦਿੱਤਾ ਹੈ ਉਸ ਨੂੰ ਠੇਸ ਪੁੱਜ ਰਹੀ ਹੈ ਡੰਡੀ। ਉੱਪਰੋਂ ਦਿੱਲੀ ਵਿਧਾਨ ਸਭਾ।
ਹਾਂਜੀ, ਦੋ ਮਿੰਟ ਹੋ ਗਏ, ਰੈਡੀ ਹੋ ਜਾਓ। ਰੈਡੀ। ਸਾਡੇ ਸਕੂਲ ਵਿੱਚ ਲਾਇਬ੍ਰੇਰੀ ਅਜਿਹੀ ਜਗ੍ਹਾ ਹੈ ਜਿੱਥੇ ਜਾਣਾ ਮੈਨੂੰ ਚੰਗਾ ਲੱਗਦਾ ਹੈ ਡੰਡੀ। ਉੱਥੇ ਜਾ ਕੇ ਕਿਤਾਬਾਂ ਪੜ੍ਹਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਡੰਡੀ। ਲਾਇਬ੍ਰੇਰੀ ਅਜਿਹੀ ਥਾਂ ਹੈ ਜਿੱਥੇ ਵਿਅਕਤੀ ਆਪਣੇ ਦੁੱਖ ਦਰਦ ਭੁੱਲ ਜਾਂਦਾ ਹੈ ਅਤੇ ਆਪਣੀ ਹੀ ਦੁਨੀਆ ਵਿੱਚ ਲੀਨ ਹੋ ਜਾਂਦਾ ਹੈ ਡੰਡੀ। ਵਿਅਕਤੀ ਨੂੰ ਆਪਣੇ ਵਿਚਾਰਾਂ ਉੱਤੇ ਕਾਬੂ ਪਾਉਣਾ ਵੀ ਆ ਜਾਂਦਾ ਹੈ ਡੰਡੀ। ਸਾਨੂੰ ਉੱਥੋਂ ਅਜਿਹੇ ਵਿਚਾਰ ਮਿਲਦੇ ਹਨ ਜੋ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦਿੰਦੇ ਹਨ ਡੰਡੀ। ਅਸੀਂ ਆਪਣੀ ਜ਼ਿੰਦਗੀ ਵਿੱਚ ਅਜਿਹੇ ਇਨਸਾਨ ਵੀ ਦੇਖਦੇ ਹਾਂ ਜੋ ਕਦੇ ਵੀ ਕਿਸੇ ਨਾਲ ਗੱਲ ਨਹੀਂ ਕਰਦੇ। ਉਹ ਕਿਤਾਬਾਂ ਨਾਲ ਬੋਲਦੇ ਹਨ ਅਤੇ ਉਹਨਾਂ ਨੂੰ ਹੀ ਆਪਣਾ ਸੱਚਾ ਮਿੱਤਰ ਮੰਨਦੇ ਹਨ ਡੰਡੀ।
ਜਿਸ ਇਨਸਾਨ ਨੂੰ ਕਿਸੇ ਨਾਲ ਗੱਲ ਕਰਨਾ ਚੰਗਾ ਨਹੀਂ ਲੱਗਦਾ, ਉਹ ਕਿਤਾਬਾਂ ਨਾਲ ਸਾਂਝ ਪਾ ਲੈਂਦਾ ਹੈ ਅਤੇ ਕਿਤਾਬਾਂ ਹੀ ਉਸ ਲਈ ਸਭ ਕੁਝ ਬਣ ਜਾਂਦੀਆਂ ਹਨ। ਡੰਡੀ। ਜਿਵੇਂ ਦੀਵੇ ਦੀ ਲੋਅ ਕਿਤਾਬ ਵਿੱਚ ਲੇਖਕ ਨੇ ਆਪਣੇ ਪਿਆਰ ਨੂੰ ਦੁੱਖ ਅਤੇ ਸੁੱਖ ਦੋਵੇਂ ਤਰੀਕਿਆਂ ਨਾਲ ਬਿਆਨ ਕੀਤਾ ਹੈ। ਡੰਡੀ। ਸਾਨੂੰ ਲਾਇਬ੍ਰੇਰੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ ਹੈ ਤਾਂ ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਜਾਂ ਕਮੀ ਮਹਿਸੂਸ ਨਾ ਕਰੀਏ। ਡੰਡੀ। ਕਈ ਵਿਦਿਆਰਥੀ ਲਾਇਬ੍ਰੇਰੀ ਵਿੱਚੋਂ ਕਿਤਾਬਾਂ ਕਢਵਾ ਤਾਂ ਲੈਂਦੇ ਹਨ, ਪਰ ਉਹਨਾਂ ਨੂੰ ਪੜ੍ਹਦੇ ਨਹੀਂ। ਡੰਡੀ। ਇਹੋ ਜਿਹੇ।